ਜਿਹੜਾ ਸਾਵਾਤ ਨਹੀਂ ਆਏ ਇਨਫੋਰਮੇਸ਼ਨ ਕੀਤੀ ਹੈ ਕੀ ਕਰਦਾ ਅੱਜ ਅੰਮ੍ਰਿਤ ਬਲੱਡ ਬੈਂਕ ਜਿਹੜਾ ਹੈ ਅਲਬਰਟ ਰੋਡ ਦੇ ਉੱਤੇ ਸਰਕਲ ਹੌਸ ਦੇ ਲਾਗੇ ਸਾਡੇ ਬਹੁਤ ਹੀ ਪਰਮਿੱਤ ਡਾਕਟਰ ਸਰਪਜੀਤ ਔਰ ਇਹਨਾਂ ਦੇ ਦੋਸਤ ਨੇ ਖੋਲੇ ਹੈ ਜਿੱਥੇ ਡਾਕਟਰ ਚੇਤਨ ਜੀ ਔਰ ਦਵਿੰਦਰ ਸਿੰਘ ਲਾਲੀ ਨਸ਼ਹਿਰਾ ਢਾਲਾਈ ਜੀ ਇਹ ਵੀ ਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਸਾਡੇ ਸੀਨੀਅਰ ਕਾਂਗਰਸ ਲੀਡਰ ਨੇ ਇਹਦੀ ਬਹੁਤ ਵੱਡੀ ਜਿਹੜੀ ਮਨੁੱਖਤਾ ਨੂੰ ਲੋੜ ਹੈ ਖੂਨ ਦੀ ਕਿਉਂਕਿ ਖੂਨ ਦਾ ਦਾਨ ਸਭ ਤੋਂ ਉੱਤਮ ਦਾਨ ਮੰਨਿਆ ਜਾਂਦਾ ਹੈ ਔਰ ਕਿਸੇ ਨੂੰ ਵੀ ਮੁਸ਼ਕਿਲ ਆਵੇ ਤੇ ਸਭ ਤੋਂ ਪਹਿਲੋਂ ਜਿਹੜਾ ਬਲੱਡ ਹੈ ਉਹਦੀ ਜ਼ਰੂਰਤ ਪੈਂਦੀ ਹੈ ਕਿਸੇ ਦੀ ਵੀ ਜੇ ਕੋਈ ਦਿੱਕਤ ਕੋਈ ਸੜਕ ਦੁਰਘਟਨਾ ਚ ਹੋਵੇ ਜਾਂ ਕੋਈ ਵੀ ਮੁਸ਼ਕਲ ਹੋ ਜੇ ਕਿਸੇ ਸਰੀਰ ਦੇ ਵਿੱਚ ਸੋ ਸਾਰਿਆਂ ਨੂੰ ਬਲੱਡ ਦਾ ਦਾਨ ਕਰਨਾ ਚਾਹੀਦਾ ਮੈਨੂੰ ਖੁਜੀ ਇਸ ਗੱਲ ਦੀ ਕਿ ਡਾਕਟਰ ਚੇਤਨ ਉਹਨਾਂ ਦੱਸਿਆ ਕਿ ਅਸੀਂ ਆ ਕਾਫੀ ਐਨਜੀਓ ਦੇ ਨਾਲ ਰਲ ਕੇ ਬਹੁਤ ਹੀ ਜਲਦੀ ਵੱਡੇ ਵੱਡੇ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰ ਰਹੇ ਆ ਔਰ ਇਹਨਾਂ ਕੋ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਬਲੱਡ ਬੈਂਕ ਦੇ ਅੰਦਰ ਸਾਰੇ ਬਲੱਡ ਨੂੰ ਸਟੋਰ ਕਰਨ ਵਾਸਤੇ ਪਲਾਜ਼ਮਾ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਜਿਹੜੇ ਸਿਸਟਮ ਹੈ ਬਲੱਡ ਦੇ ਜਿੰਦਾਂ ਅਲੱਗ-ਅਲੱਗ ਔਰ ਹੈਗੇ ਨੇ ਬਲੱਡ ਦੇ ਅੱਗੇ ਪਾਰਟਸ ਨੇ ਉਹਨਾਂ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਮਸ਼ੀਨਰੀ ਇਹਨਾਂ ਨੇ ਸਪੈਸ਼ਲ ਜੈਪੁਰ ਤੋਂ ਬਣਵਾ ਕੇ ਬਹੁਤ ਅੱਛਾ ਪ੍ਰਬੰਧ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਅੰਮ੍ਰਿਤ ਬਲੱਡ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਜਿਹੜੇ ਡਾਕਟਰ ਸਾਹਿਬ ਨੇ ਡਾਕਟਰ ਚੇਤਨ ਡਾਕਟਰ ਸਰਜੀਤ ਇਹਨਾਂ ਨੂੰ ਚੇਚੇ ਤੌਰ ਤੇ ਬਹੁਤ-ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਰੇ ਲੋਕ ਇਹਨਾਂ ਦਾ ਸਾਥ ਦੇਓਗੇ ਵੀ ਤਾਂ ਕਿ ਜਿਹੜੀ ਬਲੱਡ ਦੀ ਸੇਵਾ ਆ ਇਹ ਬਹੁਤ ਵੱਡੀ ਸੇਵਾ ਆ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ ਸੋ ਮੈਂ ਇਸ ਗੱਲ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਹੁਣ ਅਗਲਾ ਗੰਗਰੇ ਸਰਕਾਰੀ ਬਲੱਡ ਬੈਂਕ ਨੇ ਉਹ ਉਹਨਾਂ ਦੇ ਜਿਹੜੀ ਆ ਹਾਲਾਤ ਬੜੇ ਥੋੜੇ ਜੇ ਖਸਤਾ ਹੋਏ ਪਏ ਨੇ ਸਰਕਾਰ ਜਿਹੜੀ ਉਹਨਾਂ ਮਰ ਧਿਆਨ ਨਹੀਂ ਦੇਦੀ ਉਹਦੇ ਬਾਰੇ ਕੀ ਕਰਦੇ ਦੇਖੋ ਉਹ ਮੁਸ਼ਕਿਲਾਂ ਤੇ ਹੈਗੀਆਂ ਨੇ ਉਹ ਸਰਕਾਰ ਨੂੰ ਧਿਆਨ ਬਾਰ-ਬਾਰ ਲਿਖੀਦਾ ਵੀ ਆ ਕਹੀਦਾ ਵੀ ਆ ਦਿਸ਼ਾ ਦੀ ਮੀਟਿੰਗ ਹੁੰਦੀ ਉਹਦੇ 'ਚ ਵੀ ਅਸੀਂ ਉਹਦੀ ਸਾਰਾ ਮੁਲਾਂਕਣ ਕਰਦੇ ਆ ਪਰ ਸਰਕਾਰ ਦਾ ਧਿਆਨ ਹੋਰਾਂ ਕੰਮਾਂ ਲੱਜਾਦਾ ਆ ਔਰ ਕਹਿਨੂ ਹੈਗਾ ਕਿ ਥੱਲ ਬਹੁਤ ਧਿਆਨ ਦੇ ਰਹੇ ਪਰ ਅੱਜ ਤੇ ਤੁਸੀਂ ਸਰਕਾਰੀ ਹਸਪਤਲ ਆਪਣੇ ਜਾ ਕੇ ਕੋਈ ਵੀ ਚੈੱਕ ਕਰਕੇ ਦੇਖ ਲਓ ਮੈਡੀਕਲ ਕਾਲਜ ਗੁਰਨਾਣਕ ਦੇ ਹਸਪਤਲ ਜਿਹੜਾ ਉਹ ਮੇਰੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਕਰਕੇ ਹੌਲੀ-ਹੌਲੀ ਉਹਨੂੰ ਲਾਈਨ ਤੇ ਲੈ ਕੇ ਆਏ ਇਹਦੇ ਵੱਡੇ ਜਿਹੜੇ ਕੈਂਸਰ ਸੈਂਟਰ ਹੈ ਕੈਸ ਡਾਇਗਨੋਸ ਸੈਂਟਰ ਹੈ ਜਾਂ ਰੇਡੀਓਲੋਜੀ ਡਿਪਾਰਟਮੈਂਟ ਹੈ ਅੱਜ ਹਾਰਟ ਦਾ ਜਿਹੜਾ ਛੋਟੇ ਆਪਰੇਸ਼ਨ ਵੀ ਉੱਥੇ ਹੋ ਜਾਂਦੇ ਨੇ ਸਟੰਟ ਪਾਏ ਜਾਂਦੇ ਅੱਗੇ ਬੜੀ ਮੁਸ਼ਕਲ ਸੀ ਲੋਕਾਂ ਨੂੰ ਮਹਿੰਗੇ ਭਾਅ ਦੇ ਪਰੇ ਕਿੰਗਰੋਣੇ ਪੈਂਦੇ ਸੀ ਅਸਸਤੇ ਪੇਸ਼ਣ ਉੱਥੇ ਹੋ ਰਹੇ ਨੇ ਸੋ ਵੀਲੇ ਸਮੇਜ ਲੈ ਕੇ ਆਏ ਤਾਂ ਸਰਕਾਰ ਨੂੰ ਇਹਦੇ ਵਿੱਚ ਵੱਧ ਛੜ ਕੇ ਹਿੱਸਾ ਪਾਉਣਾ ਵੀ ਚਾਹੀਦਾ ਆ ਪਰ ਇਹਨਾਂ ਦਾ ਜਿਹੜਾ ਪੁਰਾਣਾ ਹੈ ਉਹ ਐਨਜੀਓ ਦੇ ਨਾਲ ਰਲ ਕੇ ਤੇ ਸੋ ਜਿੱਥੇ ਉਹਨਾਂ ਦੀ ਕੋਈ ਕਮੀ ਹੈ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਗਾਂਵ ਬਦੂ ਸੋਚ ਵਾਲੇ ਲੋਕ ਨੇ ਉਹਨਾਂ ਨੇ ਆ ਇਹ ਬੀੜਾ ਆਪਣੇ ਮੋਢਿਆਂ ਤੇ ਚੱਕਿਆ ਧੰਨਵਾਦ ਜੀ ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਜਿਹੜਾ ਸੀ ਇਨੋਗ੍ਰੇਸ਼ਨ ਹੈਗੀ ਸੀ ਜਿਹਦੇ ਨਾਲ ਸਾਡੇ ਕੀ ਡਾਕਟਰ ਸਰਵਦੀਪ ਪ੍ਰਵੀਨ ਜੀ ਆਪਣੇ ਜਿੰਨੇ ਭਰਾਏ ਨੇ ਇੱਥੇ ਉੱਚਾ ਤੌਰ ਤੇ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਤੇ ਆਪਣੇ ਓਇਲਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ ਸਾਨੂੰ ਆਪਣੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸਾਡੀ ਐਨ ਜੀਓ ਦੇ ਡਾਕਟਰ ਰੋਹਨ ਮੈਰਾ, ਕੇਸ਼ਵ ਕੋਹਲੀ, ਐਡਵੋਕੇਟ ਗਗਨ ਵਾਲੀ ਜੀ, ਬੰਟੀ ਜੀ ਆ ਸਾਰੇ ਆਏ ਹੋਏ ਨੇ ਕਿ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਹੋਇਆ ਕਿਉਂਕਿ ਆਪਾਂ ਵੇਖਦੇ ਆ ਕਿ ਜਦੋਂ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਆ ਤਾਂ ਉਹਨਾਂ ਦੇ ਪਰਿਵਾਰ ਵਿੱਚੋਂ ਪੰਜ ਬੰਦੇ ਵੀ ਜਿਹੜੇ ਆ ਉਹ ਖੂਨ ਨਹੀਂ ਦੇਣ ਵਾਲੇ ਉਹ ਫਿਰ ਇੱਕ ਦੂਜੇ ਨੂੰ ਫੋਨ ਕਰਦੇ ਆ ਤੇ ਆਪਾਂ ਕਵਾਂਗੇ ਇੱਥੇ ਨਹੀਂ ਵੀ ਡੋਨਰ ਦਿੱਤਾ ਜਾਏਗਾ ਕੋਈ ਗੱਲ ਨਹੀਂ ਜੇ ਹੈ ਤੇ ਉਹ ਅਗਲੇ ਲਈ ਕੰਮ ਆਏਗਾ ਨਹੀਂ ਹੋਏਗਾ ਵਿਦਆਊਟ ਡੋਨਰ ਵੀ ਆਪਾਂ ਬਲੱਡ ਦਵਾਂਗੇ ਲੋਕੇਸ਼ਨ ਸਰ ਆ ਸਰਕਟ ਹਾਊਸ ਦੇ ਨਾਲ ਏਸ਼ੀਆ ਡਾਇਗਨੋਸਟਿਕਸ ਦੀ 3rd ਫਲੋਰ ਅੰਮ੍ਰਿਤ ਬਲੱਡ ਸੈਂਟਰ ਦੇ ਨਾਲ ਤੋਂ ਸੰਬੰਧ ਕੀਤੇ ਗਏ ਇੰਨੀਆਂ ਮਸ਼ੀਨਾਂ ਤੁਸੀਂ ਲਾਈਆਂ ਲੈਬ ਕਰਕੇ ਆਪਾਂ ਆਪਣਾ ਵਾਸਤੇ ਟੈਸਟ ਵਾਸਤੇ ਕਿਤੇ ਇਹਨਾਂ ਦੀਆਂ ਖਾਸियतਾਂ ਲੱਗੀਆਂ ਨੇ ਸਰ ਆਪਾਂ ਸਾਰੀ ਸਾਰੀ ਜਿਹੜੀ ਮਸ਼ੀਨਰੀ ਆ ਉਹ ਜੈਪੁਰ ਤੋਂ ਆਈ ਹੋਈ ਆ ਠੀਕ ਹੈ ਜੀ ਇਹਦੇ ਵਿੱਚ ਪਲੇਟਲੇਟ ਪਲਾਜ਼ਮਾ ਸਭ ਕੁਝ ਸੈਪਰੇਟ ਕਰਨ ਦਾ ਸਾਰੀ ਹਾਈ ਟੈਕਨੀਕ ਦੀ ਉਹ ਮਸ਼ੀਨਰੀ ਹੈ ਜੀ ਠੀਕ ਹੈ ਠੀਕ ਹੈ ਮੈਂ ਕੇਸ਼ਵ ਕੋਹਲੀ ਪ੍ਰੈਜ਼ੀਡੈਂਟ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਪੰਜਾਬ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਚੇਤਨ ਨੂੰ ਡਾਕਟਰ ਸਰਬਦੀਪ ਨੂੰ ਤੇ ਪ੍ਰਵੀਨ ਜੀ ਨੂੰ ਵਧਾਈ ਦੇਣਾ ਚਾਹਨਾ ਇਹ ਬੜੇ ਹੀ ਝੁਝਾਰੂ ਸਾਥੀ ਨੇ ਔਰ ਡਾਕਟਰ ਚੇਤਨ ਆਲਰੇਡੀ ਸੰਸਥਾ ਆਈਐਸਐਫ ਦੇ ਨਾਲ ਕੰਮ ਕਰ ਰਹੇ ਨੇ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦੇ ਨਾਲ ਔਰ ਪੰਜਾਬ ਹੈਲਥ ਵਿੰਗ ਦੇ ਪ੍ਰੈਜ਼ੀਡੈਂਟ ਵੀ ਨੇ ਉਹਦੇ ਹੋਦੇ ਜੁਝਾਰੂ ਸਾਥੀ ਜਿਹੜੀ ਹਮੇਸ਼ਾ ਹੀ ਲੋਕਾਂ ਦੀਆਂ ਨੀਡਸ ਨੂੰ ਜਿਹੜਾ ਸਮਝਦੇ ਨੇ ਔਰ ਉਹਨਾਂ ਦੀ ਨੀਡਸ ਨੂੰ ਮੁੱਖ ਰੱਖਦੇ ਹੋਏ ਉਪਰਾਲੇ ਵੀ ਕਰਦੇ ਨੇ ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਅੰਮ੍ਰਿਤ ਬਲੱਡ ਬੈਂਕ ਦਾ ਜਿਹੜਾ ਵਾ ਇੱਕ ਨਿਰਮਾਣ ਕੀਤਾ ਵਾ ਏਸ਼ੀਆ ਡਾਇਗਨੋਸਟਿਕ ਦੀ ਤੀਸਰੀ ਮੰਜ਼ਲ ਦੇ ਉੱਤੇ ਵਧਾਈ ਦੇ ਪਾਤਰ ਨੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਖੂਨ ਨਾ ਮਿਲਣ ਦੇ ਕਰਕੇ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਔਰ ਭਟਕਣਾ ਵੀ ਪੈਂਦਾ ਵਾ ਸੋ ਡਾਕਟਰ ਸਾਹਿਬ ਵਧਾਈ ਦੇ ਪਾਤਰ ਨੇ ਔਰ ਅਸੀਂ ਵਿਸ਼ਵਾਸ ਦਵੋਣੇ ਆ ਆਪਣੀ ਫਿਜ਼ੀਕਲ ਐਜੂਕੇਸ਼ਨ ਟੀਚ ਮਰੀਨਾ ਡਾਕਟਰ ਰੋਹਨ ਮੈਰਾ ਵੀ ਨੇ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਲਈ ਕੰਮ ਕਰ ਰਹੇ ਨੇ ਸਾਰੀਆਂ ਹੀ ਸੰਸਥਾਵਾਂ ਇਹਨਾਂ ਦੇ ਸਹਿਯੋਗ ਲਈ ਹਮੇਸ਼ਾ ਖੜੀਆਂ ਨੇ ਜਿੱਥੇ ਵੀ ਸਾਡੀ ਸੇਵਾ ਲਾਉਣਗੇ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਖੜੇ ਆਂ ਧੰਨਵਾਦ ਮੈਨੂੰ ਡਾਕਟਰ ਰੋਹਨ ਮੈਰਾ ਚੇਅਰਮੈਨ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਡਾਕਟਰ ਚੇਤਨ ਸ਼ਰਮਾ ਡਾਕਟਰ ਸਰਬਜੀਤ ਜੀ ਡਾਕਟਰ ਪ੍ਰਵੀਨ ਜੀ ਤੇ ਇਹਨਾਂ ਵੱਲੋਂ ਇੱਕ ਅੰਮ੍ਰਿਤ ਬਲੱਡ ਡੋਨੇਸ਼ਨ ਜਿਹੜਾ ਸਟਾਰਟ ਕੀਤਾ ਗਿਆ ਵਾ ਜਿਹੜਾ ਏਸ਼ੀਆ ਡਾਇਗਨੋਸਟਿਕ ਸੈਂਟਰ ਦੇ 3ਰਡ ਫਲੋਰ ਤੇ ਆ ਮੈਂ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਨੂੰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸਹੂਲਤਾਂ ਉਪਲਬਧ ਨੇ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਿ ਜਿਹੜੇ ਥੈਲੇਸੀਮਿਕ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਬਲੱਡ ਦੀ ਜਾਂ ਐਕਸੀਡੈਂਟਲ ਕੇਸ ਇਹੋ ਜਿਹੇ ਹੋ ਜਾਂਦੇ ਨੇ ਐਮਰਜੈਂਸੀ ਦੇ ਵਿੱਚ ਬਲੱਡ ਚਾਹੀਦਾ ਹੁੰਦਾ ਤੇ ਅਸੀਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਨੇ ਆ ਕਿ ਸਾਡੀ ਟੀਮ ਵੱਲੋਂ ਹੋਰ ਵੀ ਜਿਹੜੇ ਸਮਾਜ ਦੇ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਉਹ ਸਾਰੇ ਇਹਨਾਂ ਦੇ ਨਾਲ ਅੰਦਰ ਨਾਲ ਕੰਮ ਲਾ ਕੇ ਅਸੀਂ ਇਹਨਾਂ ਨੂੰ ਪੂਰਾ ਸੰਯੋਗ ਦੇਵਾਂਗੇ ਐਡਵੋਕੇਟ ਗਗਨ ਬਾਲੀ ਹੈ ਜੀ ਔਰ ਮੈਂ ਇੱਕ ਐਨਜੀਓ ਚਲਾਣਾ ਇੱਕ ਕੋਸ਼ਿਸ਼ ਫਾਊਂਡੇਸ਼ਨ ਉਹਦੇ ਵਿੱਚ ਅਸੀਂ ਬਲੱਡ ਡੋਨੇਸ਼ਨਸ ਦੇ ਕੈਂਪ ਵੀ ਲਗਾਨੇ ਆ ਐਂਟੀ ਡਰੱਗਸ ਮੂਵਮੈਂਟ ਵੀ ਅਸੀਂ ਚਲਾਈਆਂ ਜਿਹੜੇ ਘਰੇਲੂ ਹਿੰਸਾ ਦੇ ਸ਼ਿਕਾਰ ਹੁੰਦੀਆਂ ਲੇਡੀਜ਼ ਉਹਨਾਂ ਦੇ ਵੱਲੋਂ ਵੀ ਅਸੀਂ ਜਿਹੜੀ ਸ਼ਿਕਾਇਤ ਹੈ ਕੋਰਟ ਤੱਕ ਪਹੁੰਚਾਨੇ ਆ ਅੱਜ ਡਾਕਟਰ ਚੇਤਨ ਸ਼ਰਮਾ ਜੀ ਨੇ ਜੋ ਪ੍ਰਾਲਾ ਕੀਤਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਾਰਟਨਰਸ ਨੇ ਬਹੁਤ ਹੀ ਅੱਛੀ ਗੱਲ ਹੈ ਕਿ ਬਲੱਡ ਬੈਂਕ ਉਹਨਾਂ ਨੇ ਸ਼ੁਰੂ ਕੀਤਾ ਹੈ ਠੀਕ ਹੈ ਇੱਕ ਬਿਜ਼ਨਸ ਮੈਨੇਜਮੈਂਟ ਵੀ ਹੈ ਹਸਪੀਟਲ ਦੀ ਲੇਕਿਨ ਉਹਦੇ ਨਾਲ-ਨਾਲ ਜਿਹੜਾ ਬਲੱਡ ਬੈਂਕ ਹੈ ਉਹ ਇੱਕ ਬੜਾ ਹੀ ਅਹਿਮ ਰੋਲ ਨਿਭਾਉਂਦਾ ਹੈ ਸਮਾਜ ਦੇ ਵਿੱਚ ਬਲੱਡ ਡੋਨੇਸ਼ਨ ਕਰਨਾ ਕੈਂਪ ਲਗਾਉਣਾ ਇੱਕ ਸੈਪਰੇਟ ਇਸ਼ੂ ਹੈ ਉਸ ਬਲੱਡ ਨੂੰ ਪ੍ਰੀਜ਼ਰਵ ਕਰਕੇ ਬਲੱਡ ਬੈਂਕ ਦੇ ਵਿੱਚ ਰੱਖਣਾ ਔਰ ਉਹ ਲੋਕਾਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਜਿਸ ਵੇਲੇ ਜ਼ਰੂਰਤ ਹੈ ਤੁਸੀਂ ਦੇਖੋ ਜਿੰਨੇ ਬਲੱਡ ਬੈਂਕ ਹੁੰਦੇ ਨੇ ਉਹਨਾਂ ਚ ਸਟਾਕ ਪਿਆ ਹੁੰਦਾ ਕਈ ਵਾਰ ਇੱਕ ਤੋਂ ਨਹੀਂ ਮਿਲਦਾ ਦੂਸਰੇ ਤੋਂ ਨਹੀਂ ਮਿਲਦਾ ਜਿੰਨੇ ਬਲੱਡ ਬੈਂਕ ਵੱਧ ਹੋਣਗੇ ਉਹਨਾਂ ਸਟਾਕ ਸਾਨੂੰ ਮਿਲੇਗਾ 네ਗੇਟਿਵ ਗਰੁੱਪਸ ਉਹਦੇ ਜੇ ਸਟਾਕ ਦੇ ਵਿੱਚ ਰੱਖੇ ਜਾਂਦੇ ਨੇ ਲੋਕਾਂ ਨੂੰ ਉਨੀ ਹੀ ਜਿਹੜੀ ਮੁਸੀਬਤ ਵੇਲੇ ਇਹੋ ਜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉਨੀ ਅਵੇਲੇਬਿਲਟੀ ਵੱਧ ਜਾਂਦੀ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਇਸ ਮਹਿੰਮ ਦੇ ਵਿੱਚ ਸ਼ਾਮਿਲ ਕੀਤਾ ਔਰ ਆਪਣੇ ਨਾਲ ਰੱਖਿਆ ਧੰਨਵਾਦ ਜੀ देश दुनिया की हर खबर सबसे पहले देखने के लिए फॉलो करें सर्वजन न्यूज़ YouTube Facebook Instagram और WhatsApp चैनल पर